ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ Burberry ਦਾ ਸੂਟ ਆ। ਦੇਖੋ ਤੁਸੀਂ, ਗਲਾ ਇਹ ਪਹਿਲਾਂ ਤੋਂ ਹੀ ਐਦਾਂ ਡਿਜ਼ਾਈਨ ਲੈਸਸ ਨਾਲ ਤਿਆਰ ਕੀਤਾ ਹੋਇਆ ਹੈਗਾ। ਦੇਖ ਲਓ ਜੀ ਚੰਗੀ ਤਰ੍ਹਾਂ, ਕੱਪੜਾ ਬਹੁਤ ਸੋਹਣਾ ਕੱਪੜਾ ਹੈਗਾ, ਹੁਣ ਟ੍ਰੈਂਡ 'ਚ ਵੀ ਬਹੁਤ ਆ। ਇਹ ਇਹਦੀ ਬਾਟਮ ਆਗੀ, ਪਲੇਨ ਸਲਵਾਰ ਜੋ ਵੀ ਤੁਸੀਂ ਬਣਾਉਣਾ ਬਣਾ ਸਕਦੇ ਹੋ। ਇਹਦੇ ਨਾਲ ਦੁਪੱਟਾ ਹੈਗਾ, ਖੁੱਲਾ ਡੁੱਲਾ ਵਧੀਆ ਜੀ ਦੁਪੱਟਾ ਹੈਗਾ ਇਹਦੇ ਨਾਲ। ਇਹ ਤੇ ਵੀ ਲੈਸ ਲੱਗੀ ਹੋਈ ਆ। ਲਓ ਜੀ ਦੇਖੋ, ਤੇ ਕੱਪੜਾ ਦੇਖੋ ਜੀ, ਬਹੁਤ ਵਧੀਆ ਹੈਗਾ। ਇਹਦੇ ਵਿੱਚ ਤੁਹਾਨੂੰ ਹੋਰ ਵੀ ਕਲਰ ਮਿਲ ਜਾਣਗੇ, ਤੁਸੀਂ ਜੋ ਵੀ ਲੈਣੇ ਆ ਲੈ ਸਕਦੇ ਹੋ। ਤੇ ਇੱਕ ਤੁਹਾਨੂੰ ਆਪਾਂ ਹੋਰ Burberry ਦਾ ਸੂਟ ਦਿਖਾਉਣੇ ਆ ਖੋਲ ਕੇ। ਲਓ ਜੀ, ਇੱਕ ਵਾਰੀ ਫੇਰ ਦੇਖ ਲਓ ਤੁਸੀਂ ਗਲੇ ਤੋਂ ਡਿਜ਼ਾਈਨ। ਇਹਦੇ ਵਿੱਚ ਕਈ ਕਲਰ ਨੇਗੇ।
ਲਓ ਜੀ।
ਹਾਂਜੀ, ਇਹ ਸੈਕਿੰਡ Burberry ਦਾ ਸੂਟ ਆ, ਤਮੰਨਾ ਬ੍ਰਾਂਡ ਆ, ਜੋ ਕਿ ਬਹੁਤ ਹੀ ਵਧੀਆ ਹੈਗਾ। ਤੇ ਦੇਖ ਲਓ ਜੀ ਤੁਸੀਂ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਹੋਰ ਵੀ ਬਹੁਤ ਕਲਰ ਨੇਗੇ, ਤੁਸੀਂ ਆਪਣੀ ਪਸੰਦ ਨਾਲ ਲੈ ਸਕਦੇ ਹੋ। ਡਿਜੀਟਲ ਪ੍ਰਿੰਟ ਆ। ਲੈ ਦੇਖ ਲਓ ਜੀ, ਟੈਗ ਲੱਗਿਆ ਹੋਇਆ ਤਮੰਨਾ ਦਾ। ਤਮੰਨਾ ਦਾ ਕੱਪੜਾ ਤਾਂ ਬਹੁਤ ਵਧੀਆ ਹੀ ਹੁੰਦਾ ਗਾ, ਬ੍ਰਾਂਡ ਆ ਕਿਉਂਕਿ ਇਹ ਇੱਕ। ਲਓ ਜੀ ਦੇਖੋ ਚੰਗੀ ਤਰ੍ਹਾਂ ਪ੍ਰਿੰਟ। ਮੇਰੀ ਫੋਟੋ ਨਾ ਲੈ ਕੇ ਆਇਓ ਵਿੱਚ। ਲਿਆਂਦੇ ਤਾਂ ਨਹੀਂ ਸੀ। ਇਹ ਇਹਦੇ ਨਾਲ ਬਾਟਮ ਰਹੂਗੀ ਜੀ। ਦੇਖੋ ਜੀ, ਤੇ ਇਹਦੇ ਨਾਲ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ। ਪ੍ਰਿੰਟਡ ਦੁਪੱਟਾ ਹੈਗਾ, ਜੋ ਕਿ ਬਹੁਤ ਵਧੀਆ ਖੁੱਲਾ ਡੁੱਲਾ। ਲਓ ਜੀ ਦੇਖੋ, ਵਲ ਤਾਂ ਵੈਸੇ ਹੀ ਪੈ ਜਾਂਦਾ, ਇਗਨੋਰ ਕਰਿਓ। ਦੁਪੱਟਾ ਬਹੁਤ ਹੀ ਸੋਹਣਾ ਹੈਗਾ।
ਓਕੇ।
ਹਾਂਜੀ, ਆਪਾਂ ਤੁਹਾਨੂੰ ਦੋ Burberry ਦੇ ਸੂਟ ਖੋਲ ਕੇ ਦਿਖਾਏ ਸੀ, ਹੁਣ ਇਹ ਬਾਕੀ ਫੋਟੋਆਂ ਦਿਖਾ ਰਹੇ ਹਾਂ ਆਪਾਂ, ਕਿਉਂਕਿ ਸਾਰੇ ਸੂਟ ਖੋਲ ਕੇ ਦਿਖਾਉਣ 'ਚ ਤਾਂ ਬਹੁਤ ਟਾਈਮ ਲੱਗ ਜਾਂਦਾ ਹੈਗਾ। ਬਾਕੀ ਇਹ ਫੋਟੋਆਂ 'ਚ ਦੇਖ ਲਓ ਤੁਸੀਂ, ਤੁਹਾਨੂੰ ਇਹ ਸਾਰੇ ਕਲਰ ਮਿਲ ਜਾਣਗੇ। ਦੁਪੱਟੇ ਵਾਲੇ ਸੂਟ ਨੇ, ਜਿੱਦਾਂ ਤੁਹਾਨੂੰ ਵੀਡੀਓ 'ਚ ਦੁਪੱਟਾ ਦਿਖਾਇਆ ਉਵੇਂ ਇਹਨਾਂ ਨਾਲ ਵੀ ਦੁਪੱਟੇ ਨੇਗੇ। ਇਹ ਡਿਜ਼ਾਈਨ ਦੇ ਵਿੱਚ ਵੀ ਹੈਗੇ ਨੇ ਕਲਰ ਤੇ ਇਹ ਡਿਜ਼ਾਈਨ ਦੇ ਵਿੱਚ ਵੀ ਹੈਗੇ ਨੇ ਕਲਰ। ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਇਹ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਖਰੀਦ ਸਕਦੇ ਹੋ। ਹਾਂਜੀ, ਆ ਦੇਖੋ। ਤੇ ਹਾਂਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।